ਸਾਧਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹਲ ਸਤਗੁਰ ਪਰਸਾਦ ਇਹੋ ਧਨ ਅਖੋਟ ਨਾ ਨਖਟੇ ਨਾ ਜਾਏ ਪੂਰੇ ਸਤਗੁਰ ਦੀ ਯਾਦ ਕਰੇ ਅਵਨੇ ਸਤਗੁਰ ਕਾ ਮਿਹਰਬਾਦ ਹੈ ਹਰ ਮੰਨ ਵਸਾਈ ਇਹ ਹੁ ਤਨ ਅਕੋਟੇ ਨਾਨਕ ਡੇ ਨਾ ਜਾਏ ਪੂਰਾ ਸਾਧ ਗੁਰ ਧਨਵੰਤ ਹਰਿ ਨਾਮ ਲੇਵ ਲਾਇ ਗੁਰਪੂਰੇ ਹਰ ਧੰਨ ਪਰਗਾਸ ਆ ਹਰ ਗਿਰਵਾ ਦੇ ਵਸੈ ਮਨ ਆਏ ਰਹਾ ਅਬ ਗੋਣ ਘਾਟ ਗੋੜ ਜਐ ਸਮਾਇ ਨੇ ਅੰਤਰੇ ਸਹਜ ਸਮਾਨ ਸਾਹਿ ਮਾਨ ਆਏ ਸਭ ਮਹਿ ਵਸਾਏ ਪ੍ਰਭ ਏਕ ਸੋਏ ਗੁਰ ਮਤੀ ਕਾਟ ਬਰਗਟ ਹੋਏ ਸਹਿਜ ਜੇਨ ਪ੍ਰਭ ਜ ਬਬੇ ਵਸੈ ਪ੍ਰਭ ਕੋ ਸੋਏ ਗੁਰ ਮਾਤੀ ਕਾਟ ਬਰਗਟ ਹੋਏ ਸਹਜ ਜੇਨ ਪ੍ਰਭ ਜਾਣ ਪਛਾਨ ਆ ਨਾਨਕ ਨਾਮ ਮਿਲੈ ਮਨ ਮਾਨਿਆ ਗ ਗਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਹ ਸ੍ਰੀ ਮਹੱਲਾ ਦੀ ਜਾਕਾਰ ਦੂਜਾ ਜਾਉ ਪਦੇ ਏਕ ਓੰਕਾਰ ਸਤਗੁਰ ਪ੍ਰਸਾਦ ਇਹੋ ਧਾਨ ਅਖੋਟ ਨਾਨਖ ਹੋਟਾ ਨਾ ਜਾਏ ਪੂਰਾ ਸਤਗੁਰ ਦੀ ਯਾਦ ਖਾਏ ਆਪੋ ਨੇ ਸਾਧ ਗੁਰ ਕਉ ਸਦ ਬਲ ਜਾਈ ਗੁਰ ਗਿਰ ਬਾਦ ਹਰ ਮਨ ਵਸਾਈ ਪਰਮ ਸਨਮਾਨ ਜੋ ਗੁਰੂ ਰੂਗੁਰੂ ਕੀ ਸਾਜੀ ਨਵਾਜੀ ਸਤਕਾਰਯੋਗ ਸਾਧ ਸੰਗਤ ਜੀਓ ਅੱਜ ਦਾ ਪਾਵਨ ਵਿਵਦਰ ਮੁਖਵਾਕ ਤੀਸਰੇ ਬਾਦਸ਼ਾਹ ਸੇਵਾ ਦੇ ਪੁੰਜ ਸਾਹਿਬ ਸ੍ਰੀ ਗੁਰੂ ਅਮਰਦਾਸ ਪਿਤਾ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 663 ਦੇ ਤਨਾਸਰੀ ਰਾਗ ਅੰਦਰ ਸੁਭਾਏ ਮਾਨ ਹੈ ਸਤਿਗੁਰੂ ਜੀ ਕਿਰਪਾ ਕਰਨ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਵੇ ਆਵਿ ਆ ਗਾਵੇ ਆ ਸਤਿਗੁਰੂ ਸਾਹਿਬ ਜੀ ਦੇ ਦਰ ਪਰਮਾਨ ਹੋ ਜਾਵੇ ਭਾਈ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਫਤਿਹ ਬਰਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ